ਪ੍ਰਸ਼ਾਸਨ ਜਿਹੜਾ ਨਸ਼ਾ ਜਿਹੜਾ ਨਸ਼ਾ ਵੇਚਦਾ ਬੰਦਾ ਜੀ, ਉਹ ਖੁਦ ਕਹਿ ਕਹਿ ਦਿੰਦਾ ਵੀ ਮੇਰੇ ਤਾਂ ਪੁਲਿਸ ਵਾਲੇ ਘਰੇ ਆ ਕੇ ਜਾਂਦੇ ਆ ਜੀ।
ਤੁਸੀਂ ਦੱਸੋ। ਹੂੰ
ਫਿਰ ਉਹਦੇ ਬਾਅਦ ਨਾ ਸਾਡਾ ਕੋਈ ਸਾਥ ਦਿੰਦਾ, ਪ੍ਰਸ਼ਾਸਨ ਨੇ ਬਿਲਕੁਲ ਜ਼ੀਰੋ ਸਾਥ ਦਿੱਤਾ ਗਾ। ਅਸੀਂ ਫਿਰ ਉਹਦੇ ਵਿੱਚ ਕਰ ਵੀ ਕੀ ਸਕਦੇ ਹਾਂ?
ਬਕਾਇਦਾ ਸਾਡੇ ਪਿੰਡ ਦੇ ਲੋਕ ਆਏ ਆ ਜੀ, ਜਿਹੜੇ ਨਾਮ ਵੀ ਲੈ ਦੇਣਗੇ ਸਾਡੇ ਫਲਾਣੇ ਫਲਾਣੇ ਸਮਗਲਰ ਹੈ, on the spot, on camera. Problem ਫਿਰ ਪੁਲਿਸ ਵਾਲੇ ਸਾਨੂੰ ਟਿਕਾਉਂਦੇ, ਤੁਸੀਂ ਨਾਂ ਨਾ ਲਓ, ਤੁਹਾਡੀ ਬਹਿਸ ਪੈ ਜੂ ਜੀ, ਡਾਇਰੈਕਟ ਨਾਮ ਨਾ ਲਓ, ਸਾਨੂੰ ਪਰਦੇ ਨਾ ਦੱਸੋ। ਅਸੀਂ ਜੇ ਤੁਹਾਡੀ ਬਹਿਸ ਨਾ ਪਵੇ ਜੀ, ਤੁਹਾਡੀ ਆਪਸ ਵਿੱਚ ਵਿਗੜ ਗਈ ਜੀ, ਡਾਇਰੈਕਟ ਜਿਹਨੇ ਨਾਮ ਲੈਤੇ ਸੀ ਉਹ ਪਹਿਲਾਂ ਇਸ ਦਾ ਨਤੀਜਾ ਮੇਰੇ ਵਰਗੇ ਭੁਗਤ ਚੁੱਕਿਆ, ਕਿਉਂਕਿ ਜੇ ਆਪਾਂ ਡਾਇਰੈਕਟ ਨਾਂ ਲਵਾਂਗੇ ਮਤਲਬ ਪ੍ਰਸ਼ਾਸਨ ਇਹ ਕਹਿੰਦਾ ਅਸੀਂ ਵੀ ਤੁਹਾਡੀ ਮਦਦ ਨਹੀਂ ਕਰ ਸਕਦੇ।
ਕਿਉਂ ਕਿਉਂ ਕਹਿੰਦੇ ਨੇ ਇਦਾਂ? ਹੂੰ
ਕਾਰਨ ਜੀ ਹੁਣ ਪਹਿਲਾਂ ਸਾਡੇ ਪਿੰਡ ਦੇ ਵਿੱਚ ਇੱਕ ਇੱਕ ਹਾਂ ਇੱਕ ਨਸ਼ਾ ਵੇਚਦਾ ਸੀ, ਹੁਣ ਤਿੰਨ ਹੋ ਗਏ ਜੀ।
ਹਾਂ, ਖੁੱਲ੍ਹ ਕੇ ਦੱਸੋ। ਹਾਂ। ਹੂੰ ਇਸ
ਫਿਰ ਉਹਦਾ ਹਾਂ ਜੀ, ਹੁਣ ਤੁਸੀਂ ਆਪ ਹੀ ਦੇਖੋ ਜੀ, ਕਿੱਥੇ ਇੱਕ ਨੂੰ ਹਟਣਾ ਚਾਹੀਦਾ ਸੀਗਾ ਵੀ ਜ਼ੀਰੋ ਪਰਸੈਂਟ ਹੋਣਾ ਚਾਹੀਦਾ ਜੀ, ਕਿੱਥੇ ਜਦੋਂ ਵੱਧਦਾ ਜੀ ਉਹਦਾ ਮਤਲਬ ਪ੍ਰਸ਼ਾਸਨ ਉਹਦਾ ਸਾਥ ਹੀ ਦੇ ਰਿਹਾ ਨਾ ਜੀ।
ਹੂੰ ਇਹ ਸੰਕੇਤ ਹੈ।
ਹਾਂਜੀ,
ਕੋਈ ਐਸਐਚਓ ਚੇਂਜ ਹੋ ਕੇ ਆਉਂਦਾ, ਉਹਦੇ ਟੇਬਲ ਤੇ ਲਿਸਟ ਪਈ ਹੁੰਦੀ ਆ ਐਸਐਚਓ ਦੇ, ਹੁਣ ਵੀ ਜਾ ਕੇ ਦੇਖ ਲਿਓ ਪਈ ਹੋਊਗੀ, ਤੁਸੀਂ ਜੇ ਵੀਡੀਓ ਬਣਾਉਣੀ ਹੋਈ, ਉਹਦੇ ਵਿੱਚ ਸਾਰੇ ਲਿਖੇ ਹੁੰਦੇ ਆ ਕਿਹੜੇ ਪਿੰਡ ਦੇ ਵਿੱਚ ਕਿੰਨੇ ਬੰਦੇ ਦੇ ਪਰਚੇ, ਕਿਹੜੇ ਕਿਹੜੇ ਕੇਸ ਦੇ ਆ।
ਹੂੰ ਹੂੰ
ਤੇ ਸਾਡੇ ਪਿੰਡ ਦੇ ਤਿੰਨ ਚਾਰ ਬੰਦਿਆਂ ਦੇ ਪਰਚੇ ਪਏ ਹੋਏ ਉੱਥੇ ਟੇਬਲ ਤੇ ਪਏ ਆ।
ਕਿਹੜੇ ਕੇਸ ਦੇ ਨੇ?
ਉਹਨਾਂ ਚੋਂ ਅੰਦਰ ਕਿੰਨੇ ਨੇ?
ਇੱਕ
ਬਾਕੀ ਦੋ?
ਬਾਕੀ ਜੀ ਉਹ ਪੁਲਿਸ ਨੂੰ ਪਤਾ, ਉਹ ਪ੍ਰਸ਼ਾਸਨ ਜਵਾਬ ਦੇ ਸਕਦਾ।
ਹੂੰ ਤੁਸੀਂ ਨਾਮ ਦੇ ਚੁੱਕੇ ਹੋ।
ਮੈਂ ਕਿਹੜਾ, ਅਸੀਂ ਕਿਉਂ ਨਾਮ ਦਿੱਤਾ, ਸਾਡਾ ਸਾਰਾ ਨਗਰੀ ਨਾਮ ਦੇ ਦੂ ਉਹਨਾਂ ਦਾ।
ਰਾਏਖਾਨਾ ਪਿੰਡ 'ਚ ਪੰਜ ਮੌਤਾਂ ਹੋ ਗਈਆਂ ਨੌਜਵਾਨਾਂ ਦੀਆਂ ਨਸ਼ੇ ਕਰਕੇ ਪਿਛਲੇ ਤਿੰਨ ਚਾਰ ਸਾਲਾਂ 'ਚ।
ਹਾਂਜੀ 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 ਹਾਂਜੀ
Story Talk ਚੈਨਲ 'ਚ ਤੁਹਾਡਾ ਸਵਾਗਤ ਹੈ। ਅਸੀਂ ਇਸ ਵੇਲੇ ਖੜੇ ਹਾਂ ਪਿੰਡ ਰਾਏਖਾਨਾ, ਬਲਾਕ ਮੌੜ, ਜ਼ਿਲ੍ਹਾ ਬਠਿੰਡਾ। ਮੇਰੇ ਨਾਲ ਨੇ ਦੋ ਪਿੰਡ ਦੇ ਦੋ ਕਾਰਕੁਨ, ਨਸ਼ਾ ਛੁਡਾਊ ਕਮੇਟੀ ਦੇ ਦੋ ਕਾਰਕੁਨ ਕੁਲਜੀਤ ਸਿੰਘ ਤੇ ਸੁਖਜੀਤ। ਇਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ ਅੱਜ ਨਸ਼ਿਆਂ ਦੇ ਮੁੱਦੇ ਤੇ। ਅਸੀਂ ਖੜੇ ਹਾਂ ਉਸ ਥਾਂ ਤੇ, ਸੂਏ ਦੇ ਨੇੜੇ ਪਿੰਡ ਰਾਏਖਾਨਾ, ਜਿੱਥੇ ਕਿ ਸ਼ਾਮ ਨੂੰ ਲੜਕੇ ਜਿਹੜੇ ਨੇ ਉਹ ਨਸ਼ੇ ਕਰਦੇ ਨੇ, ਇੰਜੈਕਸ਼ਨ ਲੈ ਕੇ ਆਉਂਦੇ ਨੇ, ਚਿੱਟਾ ਇੱਥੇ ਲਾਉਂਦੇ ਨੇ। ਕੁਲਜੀਤ ਸਿੰਘ ਜੀ ਤੇ ਸੁਖਜੀਤ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਸੁਖਜੀਤ ਸਿੰਘ ਜੀ, ਸਭ ਤੋਂ ਪਹਿਲਾਂ ਸਾਨੂੰ ਦੱਸੋ, ਜਿਹੜਾ ਤੁਹਾਡੀ ਨਸ਼ਾ ਛੁਡਾਊ ਕਮੇਟੀ ਹੈ ਇਸ ਪਿੰਡ ਦੀ,
ਹਾਂਜੀ।
ਤੇ ਉਹਨੇ ਕੀ ਕੀ ਕੰਮ ਕੀਤਾ ਤੇ ਉਹਦਾ ਕਿਸ ਤਰ੍ਹਾਂ ਦਾ ਤੁਹਾਡਾ ਤਜਰਬਾ ਰਿਹਾ?
ਤਜਰਬਾ ਤਾਂ ਜੀ ਪਹਿਲਾਂ ਬਹੁਤ ਸਾਡਾ ਤਜਰਬਾ ਇਸ ਕੰਮ 'ਚ।
ਹੂੰ
ਮੇਰੀ ਬਿਆਲੀ ਸਾਲ ਉਮਰ ਹੋ ਗਈ।
ਹੂੰ
ਜਦੋਂ ਦਾ ਮਤਲਬ ਆਪਾਂ ਸੁਰਤ ਆਈ ਆ ਅਤੇ ਅਸੀਂ ਜਵਾਨੀ ਦੇ ਵਿੱਚ ਸ਼ਹੀਦ ਭਗਤ ਸਿੰਘ ਕਲੱਬ ਸ਼ੁਰੂ ਕੀਤਾ ਅਤੇ ਅੱਜ ਵੀ ਸਾਡਾ ਬਰਕਰਾਰ ਹੈ ਕਲੱਬ, ਰਜਿਸਟਰਡ ਕਲੱਬ ਹੈ।
ਹੂੰ ਅੱਛਾ ਜੀ। ਅੱਛਾ ਅੱਛਾ।
ਅਸੀਂ ਕਲੱਬ ਜਿਹੜਾ ਬਣਾਇਆ ਸੀਗਾ, ਇਹ ਅਸੀਂ ਇਸ ਕਰਕੇ ਬਣਾਇਆ ਸੀ, ਭਗਤ ਸਿੰਘ ਜੀ ਦਾ ਨਾਮ ਹੀ ਇਸ ਦਿੱਤਾ ਸੀ ਯਾਰ ਜੀ ਆਪਾਂ ਆਪਣੀ ਜਵਾਨੀ ਨੂੰ ਬਚਾਉਣਾ ਹੈ।
ਹੂੰ
ਪਿੰਡ ਦੇ ਵਿੱਚ ਜੇ ਅਸੀਂ ਅੱਜ ਨਸ਼ੇ ਦੀ ਗੱਲ ਕਰੀਏ ਤਾਂ ਨਸ਼ਾ ਸਾਨੂੰ ਜਿਹੜਾ ਭਰਪੂਰ ਮਾਤਰਾ 'ਚ ਮਿਲ ਰਿਹਾ ਸਾਡੇ ਏਰੀਏ 'ਚ।
ਹੂੰ ਹੂੰ
ਉਹਦੇ ਵਿੱਚ ਕਾਫੀ ਮੀਟਿੰਗਾਂ ਹੋਈਆਂ, ਮਤਲਬ ਐਸ ਐਸ ਪੀ ਸਾਡੇ ਡਿਪਟੀ ਦਿਹਾਤੀ, ਐਸ ਐਚ ਓ ਸਾਹਿਬ ਸਾਡੇ ਥਾਣੇ ਦੇ, ਬਹੁਤ ਮੀਟਿੰਗਾਂ ਹੁੰਦੀਆਂ।
ਹੂੰ ਹੂੰ
ਸਾਡੇ ਪਿੰਡ ਵੀ ਮਤਲਬ ਕਾਫੀ ਵਾਰੀ ਇਸ ਵਿਸ਼ੇ 'ਤੇ ਕਾਨਫਰੰਸਾਂ ਹੋਈਆਂ ਪੁਲਿਸ ਪ੍ਰਸ਼ਾਸਨ ਨਾਲ, ਅਤੇ ਅਸੀਂ ਖੁਦ ਵੀ ਪਿੰਡ ਦੇ ਪਹਿਰੇ ਲਾ ਕੇ ਦੇਖ ਲਏ।
ਹੂੰ ਹੂੰ
ਸਾਡੇ ਮਤਲਬ ਤਿੰਨ ਸੜਕਾਂ ਪੈਂਦੀਆਂ ਜੀ ਪਿੰਡ ਨੂੰ, ਇੱਕ ਮਾਨਸਾ ਖੁਰਦ ਭੁੱਚੋ ਤੋਂ ਆਉਂਦੀ, ਇੱਕ ਤੁੰਗ ਵਾਲੀ ਤੋਂ, ਇੱਕ ਇਹ।
ਹੂੰ ਤੁਸੀਂ ਸਾਨੂੰ ਇਹ ਦੱਸੋ, ਵਿੱਚ ਸੌਰੀ ਵਿੱਚ ਟੋਕ ਰਿਹਾ, ਇਸ ਪਿੰਡ 'ਚ ਕਿੰਨੀਆਂ ਓਵਰਡੋਜ਼ ਨਾਲ, ਕਿੰਨੀਆਂ ਨਸ਼ਿਆਂ ਨਾਲ ਕਿੰਨੀਆਂ ਮੌਤਾਂ ਹੋ ਚੁੱਕੀਆਂ ਔਸਤਨ?
ਹਾਂਜੀ, ਜੇ ਹੁਣ ਜੀ ਆਪਾਂ ਫਰੈਸ਼ ਤਾਜ਼ੀ ਕਰਾਂਗੇ ਤਾਂ ਜੀ ਆਹ ਸਾਡੇ ਹੁਣ ਆਹ ਸਿਰਫ ਦੋ ਸਾਲਾਂ ਦੇ ਵਿੱਚ, ਸੌਰੀ ਤਿੰਨ ਕੁ ਸਾਲ ਦੇ ਕਹਿ ਸਕਦੇ ਆਪਾਂ, ਪੰਜ ਮੌਤਾਂ ਨੌਜਵਾਨਾਂ ਦੀਆਂ, ਜਿਹਦੇ ਵਿੱਚ ਤਿੰਨ ਸਤਾਰਾਂ ਸਤਾਰਾਂ ਸਾਲ ਦੇ ਬੱਚੇ ਨੌਜਵਾਨ ਤੇ ਇੱਕ ਅਠਾਈ ਸਾਲ ਦਾ ਤੇ ਇੱਕ ਵੀਹ ਸਾਲ ਦਾ ਬੱਚਾ, ਪੰਜ ਬੱਚੇ ਜਿਹੜੇ ਹੁਣ ਸਾਡੇ ਤਾਜ਼ੇ ਪੰਜ ਬੱਚੇ ਗਏ ਆ ਜੀ ਆਹ ਤਿੰਨ ਕੁ ਸਾਲਾਂ 'ਚ।
ਹੂੰ ਹੂੰ ਰਾਏਖਾਨਾ ਪਿੰਡ 'ਚ ਪੰਜ ਮੌਤਾਂ ਹੋ ਗਈਆਂ ਨੌਜਵਾਨਾਂ ਦੀਆਂ ਨਸ਼ੇ ਕਰਕੇ ਪਿਛਲੇ ਤਿੰਨ ਚਾਰ ਸਾਲਾਂ 'ਚ।
ਹਾਂਜੀ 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 ਹਾਂਜੀ, ਜਿਹਦੇ ਵਿੱਚੋਂ ਦੋ ਵਿਆਹੇ ਹੋਏ ਸੀ ਨੌਜਵਾਨ, ਇੱਕ ਛੋਟੇ ਛੋਟੇ ਦੋਨੇ ਜਿਹੜੇ ਬੱਚਿਆਂ ਨੂੰ ਆਪਾਂ ਨੂੰ ਪਿੱਛੇ ਛੱਡ ਕੇ ਗਿਆ।
ਹੂੰ ਹੂੰ ਤੇ ਇਹਨਾਂ ਕੇਸਿਸ ਦਾ ਬਣਿਆ ਕੇਸ ਬਣਾਇਆ ਗਿਆ ਕਿ ਇਹ ਕੇਸ ਕਿਉਂ ਨਹੀਂ ਬਣਾਏ ਗਏ? ਫੌਜਦਾਰੀ ਦਾ ਮੁਕੱਦਮਾ, ਕ੍ਰਿਮੀਨਲ ਕੇਸ ਦਰਜ ਕਿਉਂ ਨਹੀਂ ਹੋਇਆ ਇਹਨਾਂ ਮੌਤਾਂ ਦਾ?
ਇਹ ਪ ਇਹ ਪਤਾ ਕੀ ਹੈ ਜੀ, ਜਦੋਂ ਇੱਕ ਪਰਿਵਾਰ ਦੇ ਘਰੋਂ, ਪੇਰੈਂਟਸ ਦੇ ਘਰੋਂ ਇੱਕ ਨੌਜਵਾਨ ਬੱਚਾ ਚਲਾ ਜਾਂਦਾ ਨਾ, ਉਹ ਕੇਸਾਂ ਦੇ ਵਿੱਚ ਨਹੀਂ ਉਲਝਣਾ ਚਾਹੁੰਦਾ। ਉਹਨੂੰ ਲੱਗਦਾ ਯਾਰ ਜੀ, ਕਿਉਂਕਿ ਉਹ ਤਪੇ ਹੁੰਦੇ ਆ ਪਹਿਲਾਂ ਹੀ, ਉਹਨਾਂ ਦੀ ਪ੍ਰਾਪਰਟੀ ਦਾ ਨੁਕਸਾਨ ਪੂਰਾ ਪ੍ਰੋਪਰ ਹੋ ਚੁੱਕਿਆ ਹੁੰਦਾ ਉਸ ਟਾਈਮ, ਕਿਉਂਕਿ ਮਤਲਬ ਜਿਹੜਾ ਜਵਾਕ ਇਸ ਚਿੱਟੇ ਤੇ ਪੈ ਗਿਆ ਉਹਦੇ ਘਰ ਦੇ ਹਾਲਾਤ ਬਹੁਤ ਬੱਤਰ ਖਰਾਬ ਹੋ ਜਾਂਦੇ ਆ।
ਹੂੰ ਹੂੰ
ਮਾਂ ਪਿਓ ਜਦੋਂ ਤੋਂ ਨਸ਼ੇ 'ਚ ਪੈ ਜਾਂਦਾ ਉਹਦੇ ਘਰ ਦੇ ਹਾਲਾਤ ਹੀ ਖਰਾਬ ਹੋ ਜਾਂਦੇ ਆ, ਮਾਂ ਪਿਓ ਵੀ ਟੈਨਸ਼ਨ 'ਚ ਰਹਿਣ ਲੱਗ ਜਾਂਦਾ।
ਹੂੰ
ਜਦੋਂ ਇਹ ਜਿਹੜੀਆਂ ਘਟਨਾਵਾਂ ਵਾਪਰੀਆਂ, ਪੇਰੈਂਟਸ ਨੂੰ ਉਦੋਂ ਇਹਨਾਂ ਚੀਜ਼ਾਂ 'ਤੇ ਨਹੀਂ ਧਿਆਨ ਰਹਿੰਦਾ, ਉਹ ਸਿਰਫ ਤੇ ਸਿਰਫ ਚੱਕ ਕੇ ਉਹਨਾਂ ਦਾ ਉਹਨਾਂ ਦਾ ਸੰਸਕਾਰ ਕਰਤਾ। ਉਹਨਾਂ ਨੇ ਕੋਈ ਕੇਸ ਕਰਾਉਣ ਦੀ ਮਤਲਬ ਪੇਰੈਂਟਸ ਨੇ ਨਹੀਂ ਕੀਤੀ ਜੀ ਕੋਈ ਕੋਸ਼ਿਸ਼ ਕੀਤੀ ਹੋਵੇ।
ਹੂੰ
ਕਮੇਟੀ ਤਾਂ ਇੱਕ ਇਹ ਦੇਖੋ ਜੀ ਤੁਸੀਂ, ਆਪਾਂ ਕਿੰਨੀਆਂ ਰੱਖ ਸਕਦੇ ਜੀ ਆਪਾਂ ਕਿਸੇ ਬੱਚੇ ਨੂੰ ਬਚਾਉਣਾ।
ਹੂੰ
ਅਸਲ ਦੇ ਵਿੱਚ ਕੀ ਹੈ, ਜਿਹੜੇ ਸਮਗਲਰ ਆ ਜੀ ਉਹਨਾਂ ਦੇ ਹੌਸਲੇ ਹੈਗੇ ਬੁਲੰਦ, ਉਹ ਉਹ ਜਿਹੜੀ ਵੱਡੀ ਗਿਣਤੀ ਦੇ ਵਿੱਚ ਆ, ਉਹ ਉਹਨਾਂ ਦੀ ਗਿਣਤੀ ਜ਼ਿਆਦਾ ਵੱਡੀ ਆ।
ਹੂੰ ਹੂੰ
ਜਦੋਂ ਕੋਈ ਕਮੇਟੀ ਬਣਦੀ ਆ, ਕਮੇਟੀ ਦੇ ਸਟਾਰਟਿੰਗ ਦੇ ਵਿੱਚ ਪੰਦਰਾਂ ਬੰਦੇ ਹੋ ਸਕਦੇ ਆ, ਉਹ ਦਸ ਰਹਿ ਜਾਂਦੇ, ਪੰਜ ਰਹਿ ਜਾਂਦੇ ਆ, ਅਖੀਰ 'ਤੇ ਆ ਕੇ ਦੋ ਤਿੰਨ ਰਹਿ ਜਾਂਦੇ ਆ।
ਹੂੰ
ਜਦੋਂ ਦੋ ਤਿੰਨ ਉਹ ਕਮੇਟੀ 'ਚ ਰਹਿ ਗਏ, ਫਿਰ ਉਹਨਾਂ 'ਤੇ ਅਟੈਕ ਹੁੰਦਾ। ਮੇਰੇ ਨਾਲ ਖੁਦ ਵਾਪਰੀ ਹੈ ਜੀ, ਮੈਂ ਤੁਹਾਨੂੰ ਦੋ ਹਜ਼ਾਰ ਵੀਹ ਦੀ ਗੱਲ ਦੱਸਦਾ।
ਹਾਂ, ਦੱਸੋ ਪਲੀਜ਼।
ਹਾਂ, ਦੋ ਹਜ਼ਾਰ ਵੀਹ ਦੇ ਵਿੱਚ ਸਾਡੇ ਕਮੇਟੀ ਬਣੀ ਸੀ ਜੀ।
ਹੂੰ ਹੂੰ
ਦੋ ਹਜ਼ਾਰ ਵੀਹ ਦੇ ਵਿੱਚ ਅਸੀਂ ਪ੍ਰੋਪਰ ਤਿੰਨਾਂ ਅੱਡਿਆਂ 'ਤੇ ਅਸੀਂ ਆਪਣੇ ਜਿੱਥੋਂ ਵੀ ਸਾਨੂੰ ਰੋਡ ਪੈਂਦੇ ਸੀ, ਅਸੀਂ ਉਹਦੇ ਉੱਤੇ ਪੂਰਾ ਕੰਟਰੋਲ ਕਰ ਲਿਆ ਜੀ। ਆਪਣੇ ਪਿੰਡ ਦੇ ਵਿੱਚ ਆਪਾਂ ਇੱਕ ਚੀਜ਼ ਵੀ ਨਹੀਂ ਵੜਨ ਦੇਣੀ, ਬਾਹਰਲਾ ਬੰਦਾ ਆਉਣਾ ਵੀ ਬੰਦ ਕਰਤਾ ਸੀ ਪਿੰਡ 'ਚ। ਜੇ ਜੇ ਕੋਈ ਵੀ ਆਊਗਾ ਤਾਂ ਉਸ ਨੂੰ ਆਇਡੈਂਟੀ ਕਰਕੇ ਹੀ ਜਾਣ ਦਿੱਤਾ ਜਾਊਗਾ।
ਠੀਕ ਹੈ, ਗੁੱਡ।
ਮਤਲਬ ਜੇ ਕੋਈ ਰਿਸ਼ਤੇਦਾਰ ਆ ਗਿਆ ਤਾਂ ਉਹਦਾ ਰਿਸ਼ਤੇਦਾਰ ਪਿੰਡ ਦਾ ਬੰਦਾ ਆ ਕੇ ਲੈ ਕੇ ਸਾਡੇ ਕੋਲ ਜਾਊਗਾ ਤੇ ਫਿਰ ਉਹ ਇੰਟਰ ਕਰੂਗਾ ਪਿੰਡ 'ਚ ਤਲਾਸ਼ੀ ਕਰਕੇ। ਉਦੋਂ ਕੀ ਹੋਇਆ ਜੀ, ਤੇ ਸਾਡੇ ਪਿੰਡ ਦੇ ਕੁਛ ਇੱਕ ਬੰਦੇ ਨੇ ਅੱਖ ਬਚਾ ਕੇ ਪਿੰਡ 'ਚੋਂ ਬਾਹਰ ਨਿਕਲਿਆ, ਬਾਹਰ ਨਿਕਲ ਕੇ ਉਹਨੇ ਚਿੱਟਾ ਸਪਲਾਈ ਕਰਤਾ।
ਅੱਛਾ।
ਅਸੀਂ ਉਹਨੂੰ ਰਾਤ ਨੂੰ ਭਾਲਣ ਲੱਗ ਗਏ ਜੀ, ਖੇਤਾਂ 'ਚ ਸਾਨੂੰ ਨਹੀਂ ਮਿਲਿਆ, ਲੁੱਕ ਗਿਆ। ਉਦੋਂ ਬਾਅਦ ਕੀ ਕੀਤਾ, ਕਹਿੰਦੇ ਜੀ ਯਾਰ ਜੀ ਸੁਖਜੀਤ ਹੀ ਵੱਧ ਬੋਲਦਾ ਥੋੜ੍ਹਾ ਜਿਹਾ।
ਹੂੰ
ਇਹਨਾਂ ਨੇ ਮੇ ਮੇਰੇ ਦੋ ਬੇਟੀਆਂ ਜੀ ਤੇ ਮੇਰੀ ਮੈਡਮ ਘਰੇ ਸੀ, ਇਹਨਾਂ ਨੇ ਲੈ ਕੇ ਜੀ ਟੰਬੇ ਤੇ ਵਗੈਰਾ ਤੇ ਮੇਰੇ ਘਰ ਤੇ ਹਮਲਾ ਕਰਤਾ।
ਕਿਵੇਂ? ਰੋੜੇ ਰੜੇ ਮਾਰੇ?
ਰੋੜੇ ਵੀ ਸਾਰਾ ਕੁਝ ਲੈ ਕੇ ਗਏ ਸੀ ਜੀ, ਡੱਕੇ ਸੀ ਨਸ਼ੇ ਦੇ। ਮੈਂ ਬਠਿੰਡੇ ਪ੍ਰਾਈਵੇਟ ਕੰਮ ਕਰਦਾ ਤੇ ਮੈਨੂੰ ਜਦੋਂ ਮੇਰੇ ਬੱਚਿਆਂ ਨੇ ਫੋਨ ਕੀਤਾ, ਰੋਂਦਿਆਂ ਨੇ, ਡਰੇ ਹੋਏ ਸੀ ਮੇਰੇ ਬੱਚੇ।
ਆ ਠੀਕ ਹੈ ਜੀ। ਦਿਨੇ?
ਦਿਨੇ ਜੀ, ਬਿਲਕੁਲ ਦਿਨੇ ਦਿਨੇ ਕੀਤਾ।
ਹੂੰ
ਤੇ ਮੈਂ ਪ੍ਰਸ਼ਾਸਨ ਨੂੰ ਇਹਦੀ ਗੁਹਾਰ ਲਾਈ ਲਿਖਤੀ ਰੂਪ ਦੇ ਵਿੱਚ, ਆਪਣੇ ਉੱਥੇ ਮੇਰੀ ਜਿਹੜੀ ਪਹਿਲੀ ਦਰਖਾਸਤ ਹੁੰਦੀ ਹੈ ਫਸਟ, ਉਹ ਦਿੱਤੀ ਤੇ ਮਤਲਬ ਪ੍ਰਸ਼ਾਸਨ ਨੇ ਉਦੋਂ ਮੇਰਾ ਸਾ
ਹੂੰ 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 ਇਹ ਪੁਲਿਸ ਥਾਣੇ।
ਥਾਣੇ ਡੀਡੀਆਰ ਲਿਖਾਈ?
ਥਾਣੇ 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 ਜੀ।
ਹੂੰ ਥਾਣਾ ਕਿਹੜਾ ਪੈਂਦਾ ਜੀ?
ਤੇ ਮੇਰਾ ਪ੍ਰਸਾਦ ਥਾਣਾ ਕੋਟ ਫੱਤਾ।
ਕੋਟ ਫੱਤਾ ਥਾਣੇ ਤੁਸੀਂ ਡੀਡੀਆਰ ਲਿਖਾਈ ਬਈ ਇਦਾਂ ਕਰਕੇ ਮੇਰੇ ਘਰ ਤੇ ਪਥਰਾਓ।
ਹਾਂਜੀ, ਮੇਰੇ ਤੇ ਹਮਲਾ ਹੋਇਆ ਤੇ ਜੀ ਮੇਰਾ ਪਰਿਵਾਰ ਸੇਫ ਨਹੀਂ ਹੈਗਾ, ਮੇਰਾ ਪ੍ਰਸ਼ਾਸਨ ਨੇ ਸਾਥ ਨਹੀਂ ਦਿੱਤਾ ਜੀ।
ਠੀਕ ਹੈ।
ਉਸ ਤੋਂ ਬਾਅਦ ਮੈਂ ਉਦੋਂ ਮੁੱਖ ਮੰਤਰੀ ਸੀ ਸਰਦਾਰ ਕੈਪਟਨ ਅਮਰਿੰਦਰ ਸਿੰਘ ਜੀ, ਮੈਂ ਮੇਲ ਵੀ ਕੀਤੀ ਜੀ, ਐਂ ਕਰਕੇ ਸਾਡੇ ਨਸ਼ਾ ਵਿਕਿਆ ਤੇ ਮੇਰੇ ਤੇ ਐਂ ਹਮਲਾ ਹੋ ਗਿਆ, ਮੇਰੇ ਦੋ ਬੱਚੇ ਆ ਤੇ ਜੀ ਮੈਨੂੰ ਲੱਗਦਾ ਮੈਂ ਸੇਫ ਨਹੀਂ ਹੈਗਾ ਇਸ ਪਿੰਡ ਦੇ ਵਿੱਚ।
ਇਹ ਕਾਪੀਆਂ ਉਹਦੀਆਂ ਐਸਐਸਪੀ ਨੂੰ ਭੇਜੀਆਂ, ਡੀਸੀ ਨੂੰ?
ਉਹ ਉਹਦੀਆਂ ਜੀ ਸਿੱਧਾ ਮੈਂ ਤਾਂ ਸੀਐਮ ਸਾਹਿਬ ਨੂੰ ਕਰਤੀਆਂ ਸਿੱਧੀਆਂ ਜੀ ਉਸ ਟਾਈਮ ਦਾ।
ਜਿਹੜਾ ਸੀਐਮਓ ਦਾ ਹੁੰਦਾ ਮੇਲ।
ਹਾਂਜੀ, ਕਿਉਂਕਿ ਮੈਂ ਜਾਣ ਦਾ ਮਤਲਬ ਸਟੱਡੀ ਕੀਤੀ ਹੈ ਹਰ ਵਿਸ਼ੇ ਤੇ, ਮੈਂ ਮੇਲ ਵਗੈਰਾ ਸਭ ਕੁਝ ਜਾਣਦਾ, ਮੈਂ ਸਟੱਡੀ ਕੀਤੀ ਹੋਈ ਆ।
ਹਾਂਜੀ, ਹਾਂ, ਕੰਪਲੇਂਟ ਸੈੱਲ ਹੁੰਦਾ ਜਿਹੜਾ। ਹਾਂਜੀ।
ਤੇ ਮੈਂ ਜੀ ਜਦੋਂ ਮੇਰਾ ਸਾਥ ਨਾ ਦਿੱਤਾ ਜੀ, ਫਿਰ ਅੱਕ ਕੇ ਮੈਂ ਵੀ ਘਰੇ ਬਹਿ ਗਿਆ। ਮੈਂ ਕਿਹਾ ਜੀ ਮੇਰਾ ਕਿਹੜਾ ਮੁੰਡਾ ਲੱਗਣਾ ਚਿੱਟੇ ਤੇ, ਮੇਰਾ ਮੁੰਡਾ ਤਾਂ ਲੱਗਣਾ ਨਹੀਂ। ਪਰ ਮੈਨੂੰ ਇਸ ਗੱਲ ਦੀ ਦੁੱਖ ਹੈ ਜੀ, ਮੇਰੇ ਦੋ ਧੀਆਂ ਤੇ ਮੈਂ ਉਹਨਾਂ ਵਾਸਤੇ ਇੱਕ ਨਸ਼ਾ ਰਹਿਤ ਮੁੰਡਾ ਲੱਭੂਗਾ ਕਿੱਥੋਂ?
ਹੂੰ
ਅੱਜ ਦਾ ਜੋ ਸਮਾਂ ਚੱਲ ਰਿਹਾ, ਕੁੜੀਆਂ ਦੀ ਟੈਨਸ਼ਨ ਪੇਰੈਂਟਸ ਦੇ ਇਹੀ ਹੈ ਜਿਹਦੇ ਬੇਟੀਆਂ ਜੀ, ਯਾਰ ਸਾਨੂੰ ਮੁੰਡੇ ਉਹ ਮਿਲ ਸਕਦੇ ਆ ਜਿਹੜੇ ਨਸ਼ਾ ਰਹਿਤ ਮਿਲਣਗੇ, ਅੱਜ ਦਾ ਜੋ ਸਮਾਂ ਚੱਲ ਰਿਹਾ।
ਇਹ ਤੁਸੀਂ ਦੱਸੀ ਬਈ ਹੌਸਲੇ ਵਧੇ ਆ ਨਸ਼ੇ ਵੰਡਣ ਵਾਲਿਆਂ ਦੇ। ਮੈਨੂੰ ਇਹ ਦੱਸੋ, ਪੁਲਿਸ ਅਫਸਰਾਂ ਦੇ ਕਿੰਨੇ ਹੌਸਲੇ ਵਧੇ ਆ ਨਸ਼ਾ ਫੜਨ ਲਈ?
ਜ਼ੀਰੋ ਪਰਸੈਂਟ ਹੈ ਜੀ। ਪ੍ਰਸ਼ਾਸਨ ਜਿਹੜਾ ਨਸ਼ਾ ਜਿਹੜਾ ਨਸ਼ਾ ਵੇਚਦਾ ਬੰਦਾ ਜੀ, ਉਹ ਖੁਦ ਕਹਿ ਕਹਿ ਦਿੰਦਾ ਵੀ ਮੇਰੇ ਤਾਂ ਪੁਲਿਸ ਵਾਲੇ ਘਰੇ ਆ ਕੇ ਜਾਂਦੇ ਆ ਜੀ।
ਤੁਸੀਂ ਦੱਸੋ। ਹਾਂ। ਹੂੰ ਹੂੰ
ਫਿਰ ਉਹਦੇ ਨਾ ਸਾਡਾ ਕੋਈ ਸਾਥ ਦਿੰਦਾ, ਪ੍ਰਸ਼ਾਸਨ ਨੇ ਬਿਲਕੁਲ ਜ਼ੀਰੋ ਸਾਥ ਦਿੱਤਾ ਗਾ। ਅਸੀਂ ਫਿਰ ਉਹਦੇ ਵਿੱਚ ਕਰ ਵੀ ਕੀ ਸਕਦੇ ਹਾਂ ਜੀ?
ਕੁਲਜੀਤ ਸਿੰਘ ਜੀ, ਤੁਸੀਂ ਦੱਸਿਆ ਬਈ ਨਸ਼ਾ ਵੰਡਣ ਵਾਲਿਆਂ ਦੇ ਹੌਸਲੇ ਵਧੇ ਹੋਏ ਨੇ।
ਬੁਲਾ ਹਾਂਜੀ,
ਤੁਸੀਂ ਇਹ ਵੀ ਦੱਸਿਆ ਪੁਲਿਸ ਅਫਸਰਾਂ ਦੇ ਹੌਸਲੇ ਜ਼ੀਰੋ ਪਰਸੈਂਟ ਨੇ ਨਸ਼ਾ ਫੜਨ ਨੂੰ।
ਜ਼ੀਰੋ ਆ ਜੀ। ਹੂੰ
ਪੁਲਿਸ ਅਫਸਰਾਂ ਨੂੰ ਤਾਂ ਮੋਟੀ ਤਨਖਾਹ ਵੀ ਮਿਲਦੀ ਹੈ, ਉਹਨਾਂ ਦੀ ਜਾਨੋ ਮਾਲ ਦੀ ਸੁਰੱਖਿਆ ਵੀ ਹੁੰਦੀ ਹੈ, ਪੁਲਿਸ ਕੋਲ ਹਥਿਆਰ ਵੀ ਹੁੰਦੇ ਨੇ, ਪ੍ਰਸ਼ਾਸਨ ਵੀ ਹੁੰਦਾ, ਕਾਨੂੰਨ ਵੀ ਹੁੰਦਾ ਉਹਨਾਂ ਦੀ ਰੱਖਿਆ ਲਈ, ਲੋਕਾਂ ਦੀ ਰੱਖਿਆ ਲਈ ਵੀ ਵੈਸੇ ਹੁੰਦਾ।
ਹਾਂਜੀ
ਉਹਦੇ ਬਾਵਜੂਦ ਜ਼ੀਰੋ ਪਰਸੈਂਟ ਹੌਸਲੇ ਨੇ ਉਹਨਾਂ ਦੇ।
ਹਾਂਜੀ।
ਇਹ ਤੁਹਾਨੂੰ ਕੀ ਕਾਰਨ ਲੱਗਦਾ ਇਹਦਾ?
ਕਾਰਨ ਜੀ ਹੁਣ ਪਹਿਲਾਂ ਸਾਡੇ ਪਿੰਡ ਦੇ ਵਿੱਚ ਇੱਕ ਇੱਕ ਹਾਂ ਇੱਕ ਨਸ਼ਾ ਵੇਚਦਾ ਸੀ, ਹੁਣ ਤਿੰਨ ਹੋ ਗਏ ਜੀ।
ਹਾਂ, ਖੁੱਲ੍ਹ ਕੇ ਦੱਸੋ। ਹਾਂ। ਹੂੰ ਇਸ
ਫਿਰ ਉਹਦਾ ਹਾਂ ਜੀ, ਹੁਣ ਤੁਸੀਂ ਆਪ ਹੀ ਦੇਖੋ ਜੀ, ਕਿੱਥੇ ਇੱਕ ਨੂੰ ਹਟਣਾ ਚਾਹੀਦਾ ਸੀਗਾ ਵੀ ਜ਼ੀਰੋ ਪਰਸੈਂਟ ਹੋਣਾ ਚਾਹੀਦਾ ਜੀ, ਕਿੱਥੇ ਜਦੋਂ ਵੱਧਦਾ ਜੀ ਉਹਦਾ ਮਤਲਬ ਪ੍ਰਸ਼ਾਸਨ ਉਹਦਾ ਸਾਥ ਹੀ ਦੇ ਰਿਹਾ ਨਾ ਜੀ।
ਹੂੰ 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 ਇਹ ਸੰਕੇਤ ਹੈ ਹੂੰ ਕਿ ਇੱਕ ਦੀ ਥਾਂ ਤੇ ਹੁਣ
ਹਾਂਜੀ, ਇਹ ਮੇਰੇ ਮੰਨਣਾ ਵੀ ਸੰਕੇਤ ਇਹ ਹੈ ਵੀ ਪ੍ਰਸ਼ਾਸਨ ਦਾ ਫੁੱਲ ਸਪੋਰਟ ਆ ਵੀ ਨਸ਼ਾ ਵੇਚੋ, ਬ ਹਾਂ
ਪਿੰਡ ਰਾਏਖਾਨਾ ਜ਼ਿਲ੍ਹਾ ਬਠਿੰਡਾ 'ਚ ਹੁਣ ਤਿੰਨ ਇਹੋ ਜਿਹੇ ਲੋਕ ਨੇ ਜਿਹੜੇ ਕਿ ਨਸ਼ਾ ਵੇਚਦੇ ਨੇ ਤੇ ਉਹਨਾਂ ਦਾ ਕੁਝ ਨਹੀਂ ਵਿਕ ਰਿਹਾ, ਹੂੰ ਤੇ ਹੋਰ ਤੁਸੀਂ ਦੱਸੋ, ਕਮੇਟੀ ਪਹਿਲਾਂ ਜਿਹੜੀਆਂ Punjab 'ਚ ਕਮੇਟੀਆਂ ਬਣੀਆਂ ਸੀ ਪਿਛਲੇ ਸਾਲ ਤੱਕ, ਚੋਣਾਂ ਤੋਂ ਪਹਿਲਾਂ ਤੱਕ ਕਮੇਟੀਆਂ ਬਹੁਤ ਐਕਟਿਵ ਸੀ, ਕਾਫੀ ਜੁਝਾਰੂ ਸੀ ਕਮੇਟੀਆਂ।
ਵੇਚਦੇ ਕੁਛ ਵੀ ਨਹੀਂ। ਹਾਂਜੀ। ਹੂੰ ਹਾਂਜੀ। ਹੂੰ
ਇਹ ਫਿਰ ਕੰਮ ਹੁਣ ਕਮੇਟੀਆਂ ਦਾ, ਜਿਹੜੀਆਂ ਨਸ਼ਾ ਛੁਡਾਊ ਕਮੇਟੀਆਂ ਦਾ ਕੰਮ ਡਾਊਨ ਕਿਵੇਂ ਹੋ ਗਿਆ? ਇਹ ਕਿਵੇਂ ਹਵਾ 'ਚ ਰਹਿ ਗਈ ਗੱਲ ਹੁਣ?
ਇਹ ਹਵਾ ਦੇ ਵਿੱਚ ਇਹ ਰਹਿ ਗਈ ਜੀ। ਹੁਣ ਮੰਨ ਕੇ ਚੱਲੋ ਅਸੀਂ ਬੰਦੇ ਆ ਕਬੀਲਦਾਰੀ, ਆਪਾਂ ਕਮੇਟੀ ਦੇ ਵਿੱਚ ਵੜ ਗਏ ਜੀ, ਠੀਕ ਆ, ਕਮੇਟੀ ਬਣਾ ਲਈ।
ਹੂੰ ਹੂੰ
ਜੇ ਆਪਦਾ ਨੁਕਸਾਨ ਉਹਨਾਂ ਦੇ ਮਾਰਾਂਗੇ ਤਾਂ ਵੀ ਆਪਦਾ ਨੁਕਸਾਨ ਆ ਜੀ, ਪ੍ਰਸ਼ਾਸਨ ਕੋਈ ਸਾਥ ਨਹੀਂ ਦਿੰਦਾ।
ਹੂੰ
ਜੇ ਉਹ ਸਾਨੂੰ ਆ ਕੇ ਮਾਰ ਜਾਂਦੇ ਆ ਤਾਂ ਨਹੀਂ ਪ੍ਰਸ਼ਾਸਨ ਸਾਡਾ ਸਾਥ ਦਿੰਦਾ। ਸਾਡੇ ਤਾਂ ਦੋਨੇ ਪਾਸੇ ਸਾਡਾ ਘਰ ਹੀ ਬਰਬਾਦ ਹੁੰਦਾ ਗਾ ਜੀ। ਹੁਣ ਇਹ ਘੁੰਮਣ ਕਲਾਂ ਦੀ ਇੱਕ ਤੁਸੀਂ ਜਾ ਕੇ ਇੰਟਰਵਿਊ ਕਰਿਓ ਜੀ, ਘੁੰਮਣ ਕਲਾਂ ਦੇ ਵਿੱਚ ਇਹੀ ਹਾਦਸਾ ਵਾਪਰਿਆ ਗਾ।
ਹਾਂ।
ਉਹਨਾਂ ਨੇ ਇੱਕ ਸਮਗਲਰ ਚੱਕ ਕੇ ਕੁੱਟਿਆ, ਕੁੱਟ ਦੇ ਵਿੱਚ ਉਹਦੇ ਮੌਤ ਹੋ ਗਈ।
ਹੂੰ
ਮੌਤ ਹੋਣ ਤੋਂ ਬਾਅਦ ਚਲੋ ਉਹਨਾਂ ਨੇ ਲਾਸ਼ ਨੂੰ ਖੁਰਦ-ਬੁਰਦ ਕਰਦੇ ਸੀਗੇ। ਹੁਣ ਉਹ ਸਤਾਰਾਂ ਜਾਣੇ ਸੀਗੇ ਜਿੰਨੇ, ਉਹਨਾਂ ਦੀ ਪਰਚਾ ਪਿਆ ਗਾ ਜੀ।
ਮੈਂ ਤਾਂ ਇਹੀ ਕਹਿਣਾ ਜੀ, ਕੈਪਟਨ ਅਮਰਿੰਦਰ ਸਿੰਘ ਨੇ ਸਹੁੰ ਖਾਧੀ ਸੀ ਕੈ ਗੁਟਕੇ ਤੇ ਹੱਥ ਸਾਹਿਬ ਤਲਵੰਡੀ ਸ- ਦਮਦਮਾ ਸਾਹਿਬ ਸਾਡੇ ਨਾਲ ਹੀ ਇੱਥੋਂ ਸੋਲਾਂ ਕਿਲੋਮੀਟਰ ਇੱਧਰ ਹੀ ਹੱਥ ਕਰਿਆ ਸੀ ਤੇ ਬਠਿੰਡੇ ਖਾਧੀ ਸੀ ਜੀ, ਹਫ਼ਤੇ 'ਚ ਨਸ਼ਾ ਬੰਦ ਕਰ ਦੂੰ।
ਹੂੰ
ਤੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਵੀ ਇਸ ਗੱਲ ਦਾ ਮਤਲਬ ਖਟਕੜ ਕਲਾਂ, ਅਸੀਂ ਖੁਦ ਖਟਕੜ ਕਲਾਂ, ਮੈਂ ਵੀ ਵਿੱਚ ਹੀ ਸੀ ਉਦੋਂ, ਖੁਦ ਗਿਆ ਮੈਂ ਖਟਕੜ ਕਲਾਂ ਜੀ।
ਖਟਕੜ ਕਲਾ ਉਹਨਾਂ ਨੇ ਵੀ ਕਿਹਾ। ਹੂੰ ਹੂੰ
ਅ, ਜਿਹੜਾ ਅਸੀਂ ਅੱਜ ਅ, ਕੱਲਾ ਮੀਡੀਆ ਦੇ ਵਿੱਚ ਪ੍ਰਚਾਰ ਕਰ ਰਹੇ ਹਾਂ ਨਸ਼ੇ ਵਾਸਤੇ, ਗਰਾਊਂਡ ਲੈਵਲ ਤੇ ਰਿਪੋਰਟ ਹੋ ਰਿਹਾ।
ਹੂੰ
ਮੀਡੀਆ ਦੇ ਵਿੱਚ ਕੀ ਹੈ ਜੀ, ਅ, ਆਪਾਂ ਦਿਖਾ ਰਹੇ ਹਾਂ ਅਸੀਂ ਇੰਨੇ ਘਰ ਸੀਲ ਕਰਤੇ, ਮਤਲਬ ਅਸੀਂ ਰੋਜ਼ ਹੀ ਅਖਬਾਰਾਂ 'ਚ ਖਬਰਾਂ ਪੜ੍ਹਦੇ ਹਾਂ, ਉਹ ਕਿੱਥੇ ਹੋ ਰਿਹਾ ਸਾਨੂੰ ਇਸ ਗੱਲ ਦਾ ਨਹੀਂ ਪਤਾ, ਅਸੀਂ ਸਿਰਫ ਅਖਬਾਰ ਪੜ੍ਹਦੇ ਹਾਂ। ਅਖਬਾਰ ਦੇ ਵਿੱਚ ਦੇਖ ਰਹੇ ਹਾਂ ਜੀ ਇੰਨੇ ਸਮਗਲਰਾਂ ਦੇ ਘਰ ਜਿਹੜੇ ਪ੍ਰਾਪਰਟੀ ਸੀਲ ਕਰਤੀ, ਇੰਨੇ ਕਰੋੜ ਦੀ ਪ੍ਰਾਪਰਟੀ ਸੀਲ ਕਰਤੀ। ਮਤਲਬ ਸਾਨੂੰ ਤਾਂ ਤਾਂ ਵਿਸ਼ਵਾਸ ਨਹੀਂ ਸਾਡੇ ਏਰੀਏ 'ਚ ਉਹ ਕੰਮ ਕਿਉਂ ਨਹੀਂ ਹੋ ਰਿਹਾ ਜੀ। ਸਾਡੇ ਪ੍ਰਸ਼ਾਸਨ ਦੀ ਘਾਟ ਆ ਕਿ ਸਾਡੇ ਮਤਲਬ ਜੀ ਅ, ਜਿਹੜੇ ਸਾਡੇ ਚੁਣੇ ਹੋਏ ਇੱਥੇ ਨੁਮਾਇੰਦੇ ਆ, ਉਹਨਾਂ ਦੀ ਪ੍ਰੋਪਰ ਪ੍ਰਸ਼ਾਸਨ ਦੇ ਉੱਪਰ ਹੀ ਮਤਲਬ ਹੱਥ ਪਕੜ ਨਹੀਂ ਹੈਗੀ ਜੀ, ਪ੍ਰਸ਼ਾਸਨ ਗੱਲ ਨਹੀਂ ਸੁਣਦਾ। ਇਹਦੇ ਵਿੱਚ ਕੋਈ ਕਾਰਨ ਹੈਗਾ ਜੀ? ਪ੍ਰਸ਼ਾਸਨ ਤੇ ਪਕੜ ਜਾਂ ਤਾਂ ਸਾਡੇ ਲੋਕਲ ਮਤਲਬ ਨੁਮਾਇੰਦਿਆਂ ਦੀ ਹੈ ਨਹੀਂ, ਜਾਂ ਫਿਰ ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ ਸਰਕਦੀ।
ਅਸੀਂ ਤੁਹਾਡੀ ਪਿੰਡ ਦੀ ਲਾਇਬ੍ਰੇਰੀ 'ਚ ਦੇਖਿਆ ਇੱਕ ਪੁਲਿਸ ਵੱਲੋਂ ਪੋਸਟਰ ਵੀ ਲੱਗਿਆ ਹੋਇਆ ਬਈ ਨਸ਼ਾ ਛਡਾਉਣ ਬਾਰੇ ਕੋਈ ਸਲੋਗਨ ਲੱਗਿਆ ਹੋਇਆ।
ਹਾਂਜੀ।
ਤੁਸੀਂ ਸਾਨੂੰ ਦੱਸਿਆ ਕਿ ਪੁਲਿਸ ਅਫਸਰ ਜਿਹੜੇ ਆ ਕੇ ਮੀਟਿੰਗਾਂ ਵੀ ਲੈਂਦੇ ਨੇ, ਉਹ ਮੀਟਿੰਗ 'ਚ ਕੀ ਗੱਲਬਾਤ ਹੁੰਦੀ ਹੈ, ਉਹ ਤੁਹਾਨੂੰ ਕੀ ਕਹਿੰਦੇ ਨੇ ਤੇ ਲੋਕ ਉਹਨਾਂ ਨੂੰ ਕੀ ਸਵਾਲ ਕਰਦੇ ਨੇ ਪੁਲਿਸ ਵਾਲਿਆਂ ਨੂੰ, ਇਹ ਦੱਸੋ।
ਹਾਂ, ਮੀਟਿੰਗ ਦੇ ਵਿੱਚ ਮੀਟਿੰਗ ਦੇ ਵਿੱਚ ਉਹ ਕਹਿੰਦੇ ਜੀ ਜਦੋਂ ਵੀ ਕੋਈ ਸਾਡਾ ਪਿੰਡ ਦਾ ਅਸੂਲ ਹੈ ਜੀ, ਜਦੋਂ ਕੋਈ ਪ੍ਰੋਪਰ ਇਸ ਗੱਲ ਤੇ ਬੋਲੂ, ਖੁੱਲ੍ਹ ਕੇ ਬੋਲੂਗਾ। ਸਾਡਾ ਪਿੰਡ ਬਕਾਇਦਾ ਸਾਡੇ ਪਿੰਡ ਦੇ ਲੋਕ ਆਏ ਆ ਜੀ ਜਿਹੜੇ ਨਾਮ ਵੀ ਲੈ ਦੇਣਗੇ ਸਾਡੇ ਫਲਾਣੇ ਫਲਾਣੇ ਸਮਗਲਰ ਹੈ, on the spot on camera.
ਹੂੰ
Problem ਫਿਰ ਪੁਲਿਸ ਵਾਲੇ ਸਾਨੂੰ ਟਿਕਾਉਂਦੇ, ਤੁਸੀਂ ਨਾਂ ਨਾ ਲਓ ਤੁਹਾਡੀ ਬਹਿਸ ਪੈ ਜੂ ਜੀ, ਡਾਇਰੈਕਟ ਨਾਮ ਨਾ ਲਓ, ਸਾਨੂੰ ਪਰਦੇ ਨਾ ਦੱਸੋ। ਅਸੀਂ ਜੀ ਤੁਹਾਡੀ ਬਹਿਸ ਨਾ ਪਵੇ ਜੀ, ਤੁਹਾਡੀ ਆਪਸ ਵਿੱਚ ਵਿਗੜ ਗਈ।
ਕਿਉਂ ਕਿਉਂ ਕਹਿੰਦੇ ਨੇ ਇਦਾਂ? ਤੇ ਤੁਸੀਂ ਕਿਹਾ ਨਹੀਂ ਵੀ ਤੁਸੀਂ ਕਾਹਦੇ ਲਈ ਬੈਠੇ ਹੋ?
ਹਾਂ, ਫਿਰ ਉੱਥੇ ਤੋਂ ਉਸ ਗੱਲ ਤੇ ਮੈਂ ਆਉਣਾ ਜੀ।
ਹੂੰ
ਜੀ ਤੁਸੀਂ ਡਾਇਰੈਕਟ ਨਾਮ ਨਾ ਲਓ ਜੀ, ਡਾਇਰੈਕਟ ਜਿਹਨੇ ਨਾਮ ਲੈਤੇ ਸੀ ਉਹ ਪਹਿਲਾਂ ਇਸ ਦਾ ਨਤੀਜਾ ਮੇਰੇ ਵਰਗੇ ਭੁਗਤ ਚੁੱਕਿਆ, ਕਿਉਂਕਿ ਜੇ ਆਪਾਂ ਡਾਇਰੈਕਟ ਨਾ ਲਵਾਂਗੇ ਮਤਲਬ ਪ੍ਰਸ਼ਾਸਨ ਇਹ ਕਹਿੰਦਾ ਅਸੀਂ ਵੀ ਤੁਹਾਡੀ ਮਦਦ ਨਹੀਂ ਕਰ ਸਕਦੇ, ਮਤਲਬ ਉਹ ਮਦਦ ਨਹੀਂ ਕਰ ਸਕਦੇ ਆਪਣੀ ਜੇ ਡਾਇਰੈਕਟ ਨਾਮ ਹੀ ਲੈਂਦੇ ਆਪਾਂ।
ਹੂੰ ਹੂੰ
ਤੇ ਉਹਦੇ ਵਿੱਚ ਕਹਿੰਦੇ ਆ ਜੀ ਜਿਹੜੇ ਤੁਹਾਡੇ ਬੱਚੇ ਲੱਗੇ ਹੋਏ ਆ ਉਹਨਾਂ ਨੂੰ ਬਚਾਓ, ਜੇ ਕੋਈ ਛੱਡਣਾ ਚਾਹੁੰਦਾ ਉਹਨੂੰ ਅਸੀਂ ਫ੍ਰੀ ਇਲਾਜ ਕਰਵਾਵਾਂਗੇ, ਸਾਨੂੰ ਦੱਸੋ ਨਾਮ ਲਿਖਾ ਦਿਓ, ਅਸੀਂ ਉਹਨੂੰ ਦਵਾਈ ਦਵਾਵਾਂਗੇ, ਅਸੀਂ ਉਹਨੂੰ ਐਡਮਿਟ ਕਰਵਾ ਦਿਆਂਗੇ। ਮਤਲਬ ਇਹ ਗੱਲਾਂ ਕਰਦੇ ਆ। ਪਰ ਸਾਡੇ ਪਿੰਡ ਦੇ ਵਿੱਚ ਮੀਟਿੰਗਾਂ ਬਹੁਤ ਹੁੰਦੀਆਂ। ਹੁਣ ਮੀਟਿੰਗ ਰੱਖਣੀ ਸੀ, ਸੈਮੀਨਾਰ ਰੱਖਣਾ ਸੀ, ਸਾਡੇ ਸੈਮੀਨਾਰ ਨਹੀਂ ਹੋਇਆ। ਸਾਡੇ ਡਿਪਟੀ ਸਾਹਿਬ ਨੇ ਆਉਣਾ ਸੀ, ਸੈਮੀਨਾਰ ਨਹੀਂ ਹੋਇਆ। ਅਸੀਂ ਜਵਾਬ ਦੇਤਾ, ਸਰ ਸਾਡੇ ਸੈਮੀਨਾਰ ਤਾਂ ਕਰੋ ਜੀ, ਸਾਨੂੰ ਕੋਈ ਰਿਪੋਰਟ ਦਿਓ ਪੋਜ਼ੀਟਿਵ ਜੀ ਤੁਹਾਡੇ ਆਹ ਪਿਆ ਸਮਗਲਰ ਅੰਦਰ, ਇਹ ਨਹੀਂ ਆਉਂਦੇ ਦੋ ਸਾਲ ਬਾਹਰ, ਹੁਣ ਤੁਹਾਡੇ ਸੈਮੀਨਾਰ ਕਰਦੇ ਆ, ਉਹ ਬੱਚੇ ਦਿਓ ਜਿਹੜੇ ਲੱਗੇ ਹੋਏ ਆ ਤੇ ਅਸੀਂ ਉਹਨਾਂ ਦਾ ਇਲਾਜ ਕਰਾਈਏ।
ਹੂੰ ਫਿਰ ਆ ਡਰੱਗ ਦੀ ਸਪਲਾਈ ਰੋਕਣ ਬਾਰੇ, ਨਸ਼ੇ ਦੀ ਸਪਲਾਈ ਰੋਕਣ ਬਾਰੇ ਜਦੋਂ ਤੁਸੀਂ ਗੱਲ ਕਰਦੇ ਹੋ, ਸਪਲਾਈ ਬਾਰੇ ਕੀ ਗੱਲ ਕਰਦੀ ਹੈ ਪੁਲਿਸ ਅਫਸਰ ਤੁਹਾਨੂੰ ਮੀਟਿੰਗਾਂ 'ਚ?
ਮੀਟਿੰਗਾਂ ਦੇ ਵਿੱਚ ਸਪਲਾਈ ਦੇ ਬਾਰੇ ਸਰ ਜਿਹੜੀ ਪ੍ਰਸ਼ਾਸਨ ਗੱਲ ਕਰਦਾ ਨਾ ਜੀ, ਉਹ ਪ੍ਰਸ਼ਾਸਨ ਨੂੰ ਇਹ ਵੀ ਪਤਾ ਜਿਹੜਾ ਮੇਰਾ ਪਿੰਡ ਦਾ ਸਮਗਲਰ ਹੈ ਕਿੰਨੇ ਵਜੇ ਘਰੋਂ ਨਿਕਲਦਾ, ਕਿੰਨੇ ਵਜੇ ਉਹ ਕਿੱਥੇ ਪਹੁੰਚਦਾ। ਮੈਂ ਨਾਮ ਲੈ ਸਕਦਾ, ਮੈਂ ਸ਼ਹਿਰਾਂ ਦੇ ਨਾਮ ਨਹੀਂ ਲੈ ਰਿਹਾ ਕਿਉਂਕਿ ਗੱਲ ਗਲਤ ਹੋ ਸਕਦੀ ਹੈ। ਉਹਨਾਂ ਨੂੰ ਇਹ ਵੀ ਪਤਾ ਜੀ ਇੱਥੋਂ ਲੈ ਕੇ ਇੱਥੋਂ ਤੱਕ ਪਹੁੰਚਦਾ ਇਹ, ਤੇ ਸਮਗਲਰ ਨੇ ਕੈਮਰਾ, ਮੈਂ ਤੁਹਾਨੂੰ ਕੈਮਰੇ 'ਚ ਦਿਖਾਊਂਗਾ, ਉਹਨੇ ਇੱਕ ਗੱਲ ਕਬੂਲ ਕੀਤੀ ਹੈ ਜੀ, ਮੈਂ ਫਲਾਨੇ ਥਾਂ ਤੋਂ ਇੰਨੇ ਵਜੇ ਜਾ ਕੇ ਆਹ ਸ਼ਹਿਰ ਤੋਂ ਜਿਹੜਾ ਚਿੱਟਾ ਲੈ ਕੇ ਆਉਣਾ, ਫਿਰ ਸਪਲਾਈ ਕਰਦਾ। ਮਤਲਬ ਉਹਨੇ ਕੈਮਰੇ 'ਚ ਸਵੀਕਾਰ ਇਹ ਗੱਲ ਕਰ ਲਈ। ਹੁਣ ਪ੍ਰਸ਼ਾਸਨ ਉੱਥੋਂ ਤੱਕ ਪਹੁੰਚੂਗਾ ਕਿ ਨਹੀਂ ਪਹੁੰਚੂਗਾ, ਪ੍ਰਸ਼ਾਸਨ ਤੇ ਡਿਪੈਂਡ ਹੈ ਜੀ। ਇੱਕ ਬੰਦੇ ਨੇ ਨਾਮ ਲਾਤਾ ਜੀ ਮੈਂ ਫਿਰੋਜ਼ਪੁਰ ਜਾਣਾ ਜੀ, ਹੁਣ ਇੱਥੋਂ ਬੰਦਾ ਚੱਕ ਕੇ ਉਹਦੇ ਪਰਚਾ ਪਾਤਾ, ਪਰਚਾ ਪਾ ਕੇ ਬੰਦਾ ਜੇਲ੍ਹ 'ਚ ਵਗ ਗਿਆ, ਤਿੰਨ ਮਹੀਨੇ ਬਾਅਦ ਉਹਦੀ ਜ਼ਮਾਨਤ ਹੋ ਜੂਗੀ, ਪਰ ਪ੍ਰਸ਼ਾਸਨ ਉਹਦੀ ਤਹਿ ਤੱਕ ਤਾਂ ਨਹੀਂ ਨਾ ਜਾਊਗਾ। ਜੇ ਬੰਦੇ ਨੇ ਕਹਿਤਾ ਮੈਂ ਫਿਰੋਜ਼ਪੁਰ ਤੋਂ ਲੈ ਕੇ ਆਉਣਾ, ਪ੍ਰਸ਼ਾਸਨ ਦੀ ਡਿਊਟੀ ਬਣਦੀ ਹੈ ਜੇ ਉਹ ਉਸ ਬੰਦੇ ਨੂੰ ਨਾਲ ਲੈ ਕੇ ਉਸ ਫਿਰੋਜ਼ਪੁਰ ਜਾਣ, ਕੀ ਪਤਾ ਫਿਰੋਜ਼ਪੁਰ ਤੋਂ ਗਾਹਾਂ ਬਾਰਡਰ ਤੇ ਕਿੱਡੇ ਕਿੱਡੇ ਸਮਗਲਰ ਬੈਠੇ ਹੋਣ। ਜਦੋਂ ਕੋਈ ਐਸਐਚਓ ਚੇਂਜ ਹੋ ਕੇ ਆਉਂਦਾ, ਉਹਦੇ ਟੇਬਲ ਤੇ ਲਿਸਟ ਪਈ ਹੁੰਦੀ ਹੈ ਐਸਐਚਓ ਦੇ, ਹੁਣ ਵੀ ਜਾ ਕੇ ਦੇਖ ਲਿਓ ਪਈ ਹੋਊਗੀ ਤੁਸੀਂ ਜੇ ਵੀਡੀਓ ਬਣਾਉਣੀ ਹੋਈ, ਉਹਦੇ ਵਿੱਚ ਸਾਰੇ ਲਿਖੇ ਹੁੰਦੇ ਆ ਕਿਹੜੇ ਪਿੰਡ ਦੇ ਵਿੱਚ ਕਿੰਨੇ ਬੰਦੇ ਦੇ ਪਰਚੇ, ਕਿਹੜੇ ਕਿਹੜੇ ਕੇਸ ਦੇ ਆ,
ਹੂੰ
ਕਿਹੜੇ ਕੇਸ ਦੇ।
ਤੇ ਸਾਡੇ ਪਿੰਡ ਦੇ ਤਿੰਨ ਚਾਰ ਬੰਦਿਆਂ ਦੇ ਪਰਚੇ ਪਏ ਹੋਏ ਉੱਥੇ ਟੇਬਲ ਤੇ ਪਏ ਆ।
ਉਹਨਾਂ ਚੋਂ ਅੰਦਰ ਕਿੰਨੇ ਨੇ?
ਇੱਕ।
ਬਾਕੀ ਦੋ?
ਬਾਕੀ ਜੀ ਉਹ ਪੁਲਿਸ ਨੂੰ ਪਤਾ, ਉਹ ਪ੍ਰਸ਼ਾਸਨ ਜਵਾਬ ਦੇ ਸਕਦਾ।
ਹੂੰ ਤੁਸੀਂ ਨਾਮ ਦੇ ਚੁੱਕੇ ਹੋ।
ਮੈਂ ਕਿਹੜਾ ਅਸੀਂ ਕਿਉਂ ਨਾਮ ਦਿੱਤਾ, ਸਾਡਾ ਸਾਰਾ ਨਗਰੀ ਨਾਮ ਦੇ ਦੂ ਉਹਨਾਂ ਦਾ। ਸਾਡਾ ਜਦੋਂ ਕਿਸੇ ਦੇ ਬੱਚੇ ਲੱਗੇ ਹੋਏ ਆ ਜੀ, ਇੱਕ ਪੰਜ ਨੌਜਵਾਨ ਸਾਡੇ ਬੱਚੇ ਚਲੇ ਗਏ, ਸਤਾਰਾਂ ਸਾਲ ਸਤਾਈ ਸਾਲ ਦੇ ਦੋ ਬੱਚੇ, ਤਿੰਨ ਸਤਾਰਾਂ ਸਾਲ ਦੇ, ਉਹਨਾਂ ਪੇਰੈਂਟਸ ਤੇ ਕੀ ਗੁਜ਼ਰਦੀ ਆ ਸਾਨੂੰ ਪਤਾ।
ਹੂੰ ਹੂੰ
ਅਸੀਂ ਕਿਉਂਕਿ ਇਸ ਪਿੰਡ 'ਚ ਰਹਿੰਦੇ ਸਾਨੂੰ ਪਤਾ ਅੱਜ ਉਹਨਾਂ ਦੇ ਘਰਾਂ ਦੇ ਹਾਲਾਤ ਕੀ ਆ, ਤੇ ਅੱਜ ਜਿਹਦੇ ਬੱਚੇ ਲੱਗੇ ਹੋਏ ਆ ਉਹਨਾਂ ਦੇ ਹਾਲਾਤ ਵੀ ਸਾਨੂੰ ਪਤਾ ਹੈ। ਪੇਰੈਂਟਸ ਦਿਹਾੜੀਆਂ ਕਰਦੇ ਮਜਬੂਰ ਹੋ ਗਏ, ਜਿਨ੍ਹਾਂ ਕੋਲੇ ਕੋਈ ਕਿੱਲਾ ਡੇਢ ਕਿੱਲਾ ਜ਼ਮੀਨ ਸੀ ਉਹ ਸਾਰਾ ਕੁਝ ਉਹਨਾਂ ਦਾ ਵਿਕ ਚੁੱਕਿਆ।
ਇਹ ਸੀ ਕੁਲਜੀਤ ਸਿੰਘ ਤੇ ਸੁਖਜੀਤ ਸਿੰਘ, ਦੋ ਕਾਰਕੁਨ ਪਿੰਡ ਰਾਏਖਾਨਾ ਦੇ, ਜਿਨ੍ਹਾਂ ਨੇ ਦੱਸਿਆ ਬਈ ਇਸ ਪਿੰਡ 'ਚ ਪਿਛਲੇ ਤਿੰਨ ਸਾਢੇ ਤਿੰਨ ਸਾਲਾਂ 'ਚ ਪੰਜ ਨੌਜਵਾਨ ਮੌਤਾਂ ਹੋ ਚੁੱਕੀਆਂ ਨੇ ਨਸ਼ੇ ਕਰਕੇ, ਨਸ਼ੇ ਦੀ ਓਵਰਡੋਜ਼ ਕਰਕੇ। ਅਸੀਂ ਇਹ ਵੀ ਦੇਖਿਆ, ਅਸੀਂ ਉਸ ਥਾਂ ਤੇ ਖੜ੍ਹੇ ਹਾਂ ਜਿੱਥੇ ਪਿੱਛੇ ਕਮਰਾ ਹੈ, ਸੂਏ ਦੇ ਕੋਲ, ਸੂਏ ਤੇ ਕਮਰਾ ਹੈ ਜਿਹਦੇ 'ਚ ਵੜ ਕੇ ਲੜਕੇ ਜਿਹੜੇ ਨੇ ਕਿਸ ਤਰ੍ਹਾਂ ਸਰਿੰਜਾਂ ਦੇ ਰਾਹੀਂ ਚਿੱਟੇ ਦਾ ਘੋਲ ਬਣਾ ਕੇ ਜਾਂ ਗੋਲੀਆਂ ਦਾ ਘੋਲ ਬਣਾ ਕੇ ਨਸ਼ਾ ਸੇਵਨ ਕਰਦੇ ਨੇ। ਤੇ ਇਹੀ ਥਾਂ ਹੋਣੀ ਹੈ ਜਿਨ੍ਹਾਂ 'ਚੋਂ ਹੋ ਸਕਦਾ ਇਹ ਵੀ ਉਹਨਾਂ ਥਾਵਾਂ ਤੋਂ ਇੱਕ ਹੋਵੇ ਜਿੱਥੇ ਨਸ਼ੇ ਦਾ ਸੇਵਨ ਕਰਕੇ ਇਹ ਪੰਜ ਮੌਤਾਂ ਹੋਈਆਂ ਨੇ। ਲੋਕ ਆਪ ਪੁਲਿਸ ਤੇ ਸਵਾਲ ਕਰ ਰਹੇ ਨੇ, ਪ੍ਰਸ਼ਾਸਨ ਤੇ ਸਵਾਲ ਕਰ ਰਹੇ ਨੇ, ਹੁਣ ਦੀ ਹੋਣ ਦੀ ਸਰਕਾਰ ਤੇ ਸਵਾਲ ਕਰ ਰਹੇ ਨੇ ਕਿ ਨਸ਼ਾ ਵਧਿਆ ਘਟਿਆ ਨਹੀਂ। ਇਸ ਨਾਲ ਹੀ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ।